ਇੱਕ ਨਿੱਜੀ ਸਕੂਲ ਦੇ ਬਾਹਰ ਉਸ ਸਮੇਂ ਡਰ ਦਾ ਮਾਹੌਲ ਬਣ ਗਿਆ ਜਦ ਪਾਰਕਿੰਗ 'ਚ ਖੜੀ ਹੋਈ ਇੱਕ ਕਾਰ ਨੂੰ ਅਚਾਨਕ ਅੱਗ ਲੱਗ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਾਰ ਮਾਲਕ ਨੇ ਦੱਸਿਆ ਕਿ ਉਹ ਛੁੱਟੀ ਦੇ ਸਮੇਂ ਬੱਚਿਆਂ ਨੂੰ ਸਕੂਲੋਂ ਲੈਣ ਲਈ ਆਇਆ ਸੀਗਾ ਅਤੇ ਜਿਵੇਂ ਹੀ ਉਸਨੇ ਕਾਰ ਜਿਹੜੀ ਹੈ ਸਟਾਰਟ ਕੀਤੀ ਹੈ ਤਾਂ ਅੰਦਰੋਂ ਕੁਝ ਸੜਨ ਦੀ ਸਮੈਲ ਆਈ, ਜਿਸ ਤੋਂ ਬਾਅਦ ਉਹ ਗੱਡੀ ਤੋਂ ਬਾਹਰ ਉਤਰ ਆਏ ਤਾਂ ਅਚਾਨਕ ਗੱਡੀ ਨੂੰ ਅੱਗ ਜਿਹੜੀ ਹੈ ਉਹ ਪੈ ਗਈ। ਅੱਗ ਇੰਨੀ ਭਿਆਨਕ ਸੀ ਕਿ ਗੱਡੀ ਪੂਰੀ ਤਰ੍ਹਾਂ ਸੜ ਕੇ ਜਿਹੜੀ ਹੈ ਉਹ ਸੁਆਹ ਹੋ ਗਈ, ਜਿਸ ਤੋਂ ਬਾਅਦ ਪੁਲਿਸ ਨੂੰ ਜਿਹੜਾ ਸੂਚਿਤ ਕੀਤਾ ਗਿਆ। ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੱਲੋਂ ਅੱਗ ਤੇ ਕਾਬੂ ਜਿਹੜਾ ਉਹ ਪਾਇਆ ਗਿਆ। ਤਾਂ ਇਸ ਪੂਰੇ ਮਾਮਲੇ ਤੇ ਕਾਰ ਮਾਲਕ ਦਾ ਕੀ ਕੁਝ ਕਹਿਣਾ ਹੈ, ਪੁਲਿਸ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਚਲ ਹਾਜ਼ਰੀ ਪੈ ਗਈ।
ਕੀ ਘਟਨਾ ਵਾਪਰੀ ਹੈ ਕਾਰ ਨੂੰ?
ਬਸ ਸਰ, ਜਵਾਕ ਨੂੰ ਲੈਣ ਵਾਸਤੇ ਆਏ ਸੀ ਬੱਚੇ ਨੂੰ ਜੀ, ਤੇ ਬੱਚੇ ਨੂੰ ਲੈਣ ਵਾਸਤੇ ਆਏ ਸੀਗੇ ਤੇ ਗੱਡੀ ਸਟਾਰਟ ਕੀਤੀ ਆ, ਪਤਾ ਨਹੀਂ ਸਰਕਟ ਸ਼ਾਰਟ ਹੋ ਗਿਆ ਜੀ ਤੇ ਅੱਗ ਫੜ ਗਈ ਗੱਡੀ। ਮੌਕੇ ਤੇ ਅੱਗ ਬੁਝੀ ਨਹੀਂ ਤੇ ਤੇਜ਼ ਹੋ ਗਿਆ।
ਜਦੋਂ ਅੱਗੇ ਬੱਚਾ ਨਾਲ ਸੀ ਤੁਹਾਡੇ?
ਨਹੀਂ, ਕੁਦਰਤੀ ਸਾਰੇ ਬਾਹਰ ਹੀ ਖੜੇ ਸੀਗੇ ਜੀ, ਬਸ ਸਲਫ ਮਾਰੀ ਹੈ, ਇੱਕਦਮ ਸ਼ਾਰਟ ਸਰਕਟ ਹੋਇਆ, ਉਹ ਅੱਗ ਦੀ ਸਮੈਲ ਜੀ ਆ ਗਈ। ਬੋਨਟ ਚੱਕ ਕੇ ਦੇਖਿਆ ਇੱਕੋਦਮ ਤੇ ਅੱਗ ਵੱਧਦੀ ਗਈ ਤੇ ਇੱਕੋਦਮ ਪਾਣੀ ਦੀ ਡਿਮਾਂਡ ਕੀਤੀ ਤੇ ਪਾਣੀ ਕੁਦਰਤੀ ਟਾਈਮ ਤੇ ਮਿਲਿਆ ਨਹੀਂ ਗਿਆ। ਉਹ ਟਾਈਮ ਤੇ ਪਾਣੀ ਨਾ ਮਿਲਿਆ ਤੇ ਅੱਗ ਵੱਧਦੀ ਗਈ ਤੇ ਉਹ ਕਾਬੂ ਤੋਂ ਬਾਹਰ ਹੋ ਗਿਆ। ਹੁਣ ਫਾਇਰ ਬ੍ਰਿਗੇਡ ਆਇਆ ਤੇ ਹੁਣ ਥੋੜੀ ਕਾਬੂ ਪਾਈ ਹੈ ਜੀ। ਚਲੋ ਫਿਲਹਾਲ ਕੋਈ ਹੋਰ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚ ਗਿਆ ਹੈ। ਮਾਲੀ ਵੈਗਨਾਰ ਹੈ।
ਕਿਹੜੀ ਗੱਡੀ?
ਇਹ ਇਸ ਟਾਈਮ ਦਸ਼ਮੇਸ਼ ਸਕੂਲ ਕੋਲੇ ਖੜੇ ਜੀ। ਇੱਥੇ ਛੁੱਟੀ ਦਾ ਟਾਈਮ ਸੀ, ਬੱਚਿਆਂ ਨੂੰ ਲੈਣ ਆਏ ਸੀ। ਵੈਗਨਾਰ ਗੱਡੀ ਸੀਐਨਜੀ ਤੇ ਸੀਗੀ ਤੇ ਜਦੋਂ ਗੱਡੀ ਨੂੰ ਸਟਾਰਟ ਕਰਨ ਲੱਗੇ ਤੇ ਅਚਾਨਕ ਤੋਂ ਅੱਗ ਸ਼ੁਰੂ ਹੋ ਗਈ ਜੀ। ਉਦੋਂ ਸਾਡੀ ਪੀਸੀਆਰ ਪਾਰਟੀ ਮੌਕੇ ਤੇ ਖੜੀ ਸੀਗੀ, ਫਾਇਰ ਬ੍ਰਿਗੇਡ ਨੂੰ ਕਾਲ ਕੀਤੀ ਹੈ। ਫਾਇਰ ਬ੍ਰਿਗੇਡ ਬਹੁਤ ਜਲਦੀ ਐਕਸ਼ਨ ਕਰਕੇ ਇੱਥੇ ਆ ਗਈ ਜੀ। ਬਾਕੀ ਹੋਰ ਜਾਨੀ ਨੁਕਸਾਨ ਤੋਂ ਬਚਾਅ ਹੋਇਆ ਜੀ ਤੇ ਗੱਡੀ ਨੂੰ ਥੋੜੀ ਅੱਗ ਲੱਗੀ ਸੀ ਤੇ ਉਹ ਕਾਬੂ ਕਰ ਲਿਆ ਜੀ ਫਿਰ।